ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਪਰਮਿੰਦਰ ਕੌਰ, ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਦੇਖੋ ਜੀ, ਆਹ ਇੱਧਰਲਾ ਪਾਸਾ ਹੈ, ਸੱਜਾ ਪਾਸਾ ਇਹ ਜਾਕਟ ਦਾ, ਤੇ ਇਹਦੀ ਬੁਣਤੀ ਮੈਂ ਦੱਸੀ ਇੱਧਰੋਂ, ਤੇ ਆਹ ਖੱਬਾ ਪਾਸਾ ਇੱਧਰ ਦਾ। ਦੇਖੋ, ਇਹਦੇ ਇੱਧਰ ਰਹੀ ਹੈ ਫੱਟੀ ਤੇ ਇਹਦੇ ਇੱਧਰ ਫੱਟੀ ਹੋਊਗੀ, ਠੀਕ ਹੈ। ਇਸ ਇਹ 'ਤੇ ਬਟਨ ਲੱਗਣਗੇ ਤੇ ਇਹ 'ਤੇ ਚਾਕ ਬਣਨਗੇ। ਦੇਖੋ, ਇਸ ਲੋਟ ਆਊਗਾ ਇਹ। ਆਹ ਮੈਂ ਬੁਣਤੀ ਦੱਸੀ ਆ, ਉਹ ਇਹਦੇ ਨਾਲ ਲਾ ਦੂੰਗੀ ਮੈਂ। ਕਿਸੇ ਭੈਣ ਨੇ ਆਖਿਆ ਸੀ ਬੁਣਤੀ ਦੱਸਿਓ, ਤੇ ਮੈਂ ਤੁਹਾਨੂੰ ਇੱਧਰਲੀ ਵੀ ਆਹ ਬੁਣਤੀ ਦੱਸੀ ਵੀ ਉਵੇਂ ਪਾਉਣੀ ਹੈ, ਇੱਧਰ ਵੀ ਉਵੇਂ ਹੀ ਪਾਉਣੀ ਹੈ, ਵੀ ਦੱਸਦੀ ਹਾਂ ਮੈਂ ਬਣਾਉਣੀ ਤੁਹਾਨੂੰ। ਜਦੋਂ ਵੀ ਤੁਸੀਂ ਬੁਣਤੀ ਵੀ ਸ਼ੁਰੂ ਕਰਨੀ ਹੈ, ਤੁਸੀਂ ਇੱਧਰ ਪਹਿਲਾਂ ਆਪਦੇ ਕੁੰਡਿਆਂ ਨੂੰ ਸੈੱਟ ਕਰ ਲਓ। ਮੇਰੇ ਸੈੱਟ ਕੀਤੇ ਹੋਏ ਆ ਕੁੰਡੇ, ਤੇ ਪਹਿਲਾਂ ਮੈਂ ਗਿਣ ਕੇ ਰੱਖੇ ਆ। ਤੇ ਕਾਲੀ 'ਚ ਨਾ ਕੁਛ ਘੱਟ ਪਤਾ ਲੱਗਦਾ ਵੀ ਬੁਣਤੀ ਦਾ ਫਾਇਦਾ ਵੀ ਨਹੀਂ ਦੱਸਣ ਦਾ। ਤੇ ਉਹ ਮੈਂ ਪਹਿਲਾਂ ਕਾਲੀ 'ਚ ਦੱਸੀ ਸੀ, ਉਹ ਦੋ ਵਾਰੀ ਬੁਣਤੀ ਦੱਸੀ ਆ ਉਸ ਪਾਸੇ ਦੀ ਮੈਂ, ਕਿਉਂਕਿ ਮੈਨੂੰ ਕਮੈਂਟ ਆਇਆ ਸੀਗਾ ਵੀ ਦੀਦੀ ਦੁਬਾਰਾ ਦੱਸੋ, ਤੇ ਮੈਂ ਹੋਰ ਕਲਰ 'ਤੇ ਦੱਸੀ ਹੈ, ਤੇ ਉਹ ਮੈਂ ਹੋਰ ਕਲਰ ਵਾਲੀ ਤੁਹਾਨੂੰ ਦੇਖੀ ਨਾ ਨਾਲ ਲਾ ਦੂੰਗੀ ਵੀਡੀਓ, ਤੁਹਾਨੂੰ ਪਤਾ ਲੱਗ ਜਾਊਗਾ। ਤੇ ਹੁਣ ਮੈਂ ਤੁਹਾਨੂੰ ਇਹ ਦੱਸਦੀ ਹਾਂ ਵੀ ਦੋ ਕੁੰਡੇ ਆਪਾਂ ਸਿੱਧੇ ਬੁਣਨੇ। ਇੱਧਰ ਵੀ ਜਿਹੜੀ ਇਹ ਮੇਰੀ ਇਹ ਪਾਸੇ 'ਚ ਵੀ ਦੱਸੀ ਹੈ, ਇਹ 'ਚ ਵੀ, ਤੇ ਫਿਰ ਮੈਂ ਇੱਕ ਭੈਣ ਦਾ ਆਇਆ ਸੀ ਵੀ ਸਮਝ ਨਹੀਂ ਆਈ ਕਿ ਪਤਾ ਨਹੀਂ ਲੱਗਿਆ, ਤੇ ਮੈਂ ਹੋਰ ਕਲਰ 'ਚ ਫਿਰ ਦੁਬਾਰਾ ਪਾਈ ਹੈ। ਤੇ ਇੱਧਰ ਇਹਦੇ ਵੀ ਦੋ ਕੁੰਡੇ ਸੀਗੇ, ਠੀਕ ਹੈ। ਦੇਖੋ, ਇਹਦੇ ਦੋ ਕੁੰਡੇ ਬੁਣ ਕੇ ਤੇ ਇੱਧਰ ਆਪਾਂ ਇੱਥੇ ਜਾਲੀ ਬਣੂਗੀ ਆਪਣੀ, 1, 2 ਤੇ ਤਿੰਨ ਕੁੰਡੇ ਬੁਣਨੇ ਆਪਣਾ, ਚਾਰ ਜਾਲੀਆਂ, ਤਿੰਨ ਕੁੰਡੇ ਬੁਣਨੇ ਆ ਤੇ ਦੋ ਆਪਣੇ ਇੱਥੇ। ਦੇਖੋ, ਤਿੰਨ ਕੁੰਡੇ ਬੁਣਨੇ ਆ, ਦੋ ਆਪਣੇ ਇੱਥੇ ਘੱਟ ਜਾਣਗੇ, ਤਿੰਨ ਕੁੰਡੇ ਘਟਣਗੇ ਇੱਥੇ, ਇੱਕ ਜਾਲੀ ਬਣ ਗਈ। ਤੇ ਆਹ ਜਿਹੜੇ ਤਿੰਨ ਬਣੇ ਆ ਤੇ ਇਹ ਤਿੰਨ ਜਾਲੀਆਂ ਦੇ ਫਿਰ ਤਿੰਨ ਘੱਟ ਜਾਣਗੇ। ਦੇਖੋ, ਇਸ ਲੋਟ ਦੋਵਾਂ 'ਚ ਪਾ ਲੈਣਾ ਆਪਾਂ। ਦੇਖੋ, ਦੋ ਦੋ ਕੁੰਡਿਆਂ 'ਚ ਐਂ ਪਾ ਲਿਆ, ਦੋ ਕੁੰਡਿਆਂ 'ਚ ਇੱਧਰ ਮੋਹਰ ਦੀ ਪਾ ਕੇ ਫਿਰ ਆਪਾਂ ਇੱਧਰ ਤੁਸੀਂ ਚੰਗੀ ਤਰ੍ਹਾਂ ਨਾ ਸਲਾਈ 'ਤੇ ਚੜ੍ਹਾ ਲੈਣੇ ਕੁੰਡੇ। ਦੇਖੋ, ਅਤੇ ਹੁਣ ਆਹ ਕੁੰਡਾ ਲੈ ਲੈਣਾ ਨਾਲ ਤੀਜਾ, ਤਿੰਨ ਕੁੰਡਿਆਂ ਦਾ ਦੋ ਤੋਂ ਇੱਕ ਬਣੂਗਾ। ਹੁਣ ਆਪਾਂ ਤਿੰਨ ਕੁੰਡੇ ਫੇਰ ਬੁਣ ਲੈਣੇ, 1, 2 ਅਤੇ 3। ਇਹ ਆਪਣਾ ਇੱਕ ਡਿਜ਼ਾਈਨ ਹੋ ਗਿਆ 10 ਕੁੰਡਿਆਂ ਦਾ। ਹੁਣ ਆਪਾਂ ਇੱਥੇ ਜਾਲੀ ਬਣਾਉਣੀ, ਦੇਖੋ ਕੁੰਡਾ ਸਿੱਧਾ ਬੁਣਨਾ, ਫਿਰ ਆਪਾਂ ਇੱਥੇ ਜਾਲੀ ਬਣਾਉਣੀ ਹੈ ਵੀ ਤਿੰਨ ਬੁਣਨੇ, 1, 2, 3। ਦੇਖੋ ਜੀ, ਆਪਾਂ ਜਾਲੀ ਬਣਾ ਕੇ ਤਿੰਨ ਬਣਾ ਲਏ। ਹੁਣ ਆਪਣਾ ਇਹ ਨਾ ਪਹਿਲੀ ਸਿਲਾਈ 'ਤੇ ਜਿਹੜੇ ਆਪਾਂ ਤਿੰਨ ਬਣਾਉਣੇ ਆ, ਆਹ ਤਿੰਨਾਂ ਤੋਂ ਇੱਕ ਬਣਾਉਣੇ ਆ, ਪਹਿਲੀ ਸਿਲਾਈ 'ਤੇ ਤਾਂ ਹੋ ਜੂ ਔਖਾ, ਕਿਉਂਕਿ ਆਪਾਂ ਉਲਟੇ ਪਾਸਿਓਂ, ਫੇਰ ਤਾਂ ਇਹ ਬਾਅਦ 'ਚ ਤਾਂ ਉਹ ਪਹਿਲਾਂ ਪਹਿਲਾਂ ਜਾਂਚ ਜਿਹੀ ਵੀ ਨਹੀਂ ਆਉਂਦੀ। ਫਿਰ ਤੀਜਾ ਕੁੰਡਾ ਲਾ ਲੈਣਾ ਬੈਕ ਸਾਈਡ ਤੋਂ, ਆਪਾਂ ਤਿੰਨਾਂ ਦਾ ਇੱਕ ਬਣਾਉਣਾ। ਦੇਖੋ, ਹੁਣ ਆਪਾਂ ਤਿੰਨ ਕੁੰਡੇ ਬੁਣ ਲੈਣੇ ਆ। ਇਹ ਤਾਂ ਮੈਂ ਇਸ ਕਰਕੇ ਦੱਸਿਆ ਵੀ ਇੱਧਰ ਨੂੰ ਡਿਜ਼ਾਈਨ ਕਿਵੇਂ ਬਣਾਉਣਾ। ਮੇਰਾ ਡਿਜ਼ਾਈਨ ਇਹ ਦੋ ਵਾਰੀ ਵੀਡੀਓ ਪਾਈ ਹੋਈ ਹੈ। ਇੱਧਰ ਵੀ ਫੱਟੀ ਰਹਿਣੀ ਹੈ, ਬਟਨ ਇਹ 'ਤੇ ਚਾਕ ਬਣਨਗੇ। ਦੇਖੋ ਜੀ, ਆਪਾਂ ਦੋ ਤੋਂ ਇੱਕ ਬਣਾਇਆ, ਤਿੰਨ ਬੁਣ ਲਏ। ਦੇਖੋ, ਇੱਥੇ ਆਪਾਂ ਜਾਲੀ ਬਣਾਈ, ਤਿੰਨ ਬੁਣੇ, ਫਿਰ ਤਿੰਨਾਂ ਤੋਂ ਇੱਕ ਬਣਾਇਆ, ਤਿੰਨ ਬੁਣ ਲਏ। ਹੁਣ ਆਪਣੀ ਜਾਲੀ ਬਣੂਗੀ ਇੱਥੇ। ਦੇਖੋ, 10 ਕੁੰਡਿਆਂ ਦਾ ਡਿਜ਼ਾਈਨ ਹੈ। ਦੇਖੋ, 2, 3, ਇਸ ਤਰ੍ਹਾਂ ਦੋ ਕੁੰਡੇ ਲੈ ਲੈਣੇ ਅਤੇ ਇੱਕ ਬਾਅਦ 'ਚ ਤੀਜਾ ਲਾ ਕੇ ਤਿੰਨਾਂ ਤੋਂ ਇੱਕ ਕਰ ਦੇਣਾ। ਦੇਖੋ, ਤਿੰਨ ਕੁੰਡੇ ਸਿੱਧੇ। ਹੁਣ ਜਾਲੀ ਬਣੂਗੀ ਆਪਣੀ। 1, 2, 3।
ਦੇਖੋ, ਤਿੰਨਾਂ ਤੋਂ ਇੱਕ, ਤਿੰਨ ਬੁਣ ਲੈਣੇ, 2, 3। ਐਂ ਬਣਾਉਂਦੇ ਜਾਣਾ। ਮੇਰੀ ਇਹਦੀ ਜੇਬ ਦੀ ਵੀਡੀਓ ਵੀ ਪਾਈ ਹੋਈ ਹੈ ਵੀ ਜੇਬ ਕਿਵੇਂ ਬਣਾਉਣੀ ਹੈ, ਕਿਵੇਂ ਕੁੰਡੇ ਚੱਕਣੇ ਆ, ਉਹ ਤੁਸੀਂ ਚੈਨਲ 'ਤੇ ਜਾ ਕੇ ਵੇਖ ਸਕਦੇ ਹੋ। ਤਿੰਨ ਕੁੰਡੇ ਸਿੱਧੇ, ਜਿੱਥੇ ਆਪਾਂ ਤਿੰਨਾਂ ਤੋਂ ਇੱਕ ਬਣਾਉਣਾ, ਦੋਨੇ ਪਾਸੇ ਤਿੰਨ ਤਿੰਨ ਸਿੱਧੇ ਬਣਨਗੇ, ਫਿਰ ਜਾਲੀ ਬਣੂਗੀ। ਦੇਖੋ, ਇੱਕ ਤੇ ਜਾਲੀ ਬਣ ਗਈ, 2 ਤੇ ਤਿੰਨ। ਤੁਸੀਂ ਐਂ ਢਿੱਲੇ ਕਰ ਲਓ। ਇਹਦੇ ਨਾਲ ਮੈਂ ਦੂਜੀ ਵੀਡੀਓ ਲਾ ਦੂੰਗੀ ਜਿਹੜੀ ਮੈਂ ਹੋਰ ਰੰਗ ਤੇ ਬਣਾਈ ਹੈ ਬੁਣਤੀ। ਤਿੰਨ ਸਿੱਧੇ, ਇਹਦੇ ਆਪਾਂ ਨੌਵਾਂ ਦੀ ਰੱਖਣੀ ਹੈ ਫੱਟੀ। ਦੇਖੋ, 5, 4, 9 ਤੇ ਇੱਧਰ ਆਪਣਾ ਹੈਗਾ ਤਿੰਨ ਸਿੱਧੇ। ਤੇ ਹੁਣ ਆਪਣੀ ਬਣੂਗੀ ਜਾਲੀ ਤੇ ਇੱਕ ਕੁੰਡਾ ਸਿੱਧਾ। ਇਹ ਆਪਣੀ ਫੱਟੀ ਬਣ ਜਾਊਗੀ ਇਸ ਤਰ੍ਹਾਂ। ਇਹ 'ਤੇ ਚਾਕ ਰਹਿਣਗੇ ਫੱਟੀ 'ਤੇ। ਇਹ ਫੱਟੀ 'ਤੇ ਰਹਿਣਗੇ ਚਾਕ। ਜਦੋਂ ਇੰਨੀ ਕੁ ਬਣਾ ਲਈ ਆਪਾਂ 10-12 ਸਲਾਈਆਂ ਉਦੋਂ, ਅਤੇ ਇਹਦੇ ਨਾਲ ਮੈਂ ਦੂਜੀ ਵੀਡੀਓ ਜੋੜੂੰਗੀ ਜਿਹੜੀ ਮੈਂ ਅੱਡ ਉਹਦੇ ਪਾਈ ਹੈ, ਅਤੇ ਤੁਸੀਂ ਵੇਖ ਸਕਦੇ ਹੋ। ਅਤੇ ਇਸੇ ਤਰ੍ਹਾਂ ਵੇਖੋ ਜੇਬ ਇਹਦੇ ਲਾਈ ਹੋਈ, ਅਤੇ ਐਂ ਜੇਬ ਦੇ ਥੱਲੋਂ ਕੁੰਡੇ ਚੱਕਣੇ, ਇੰਨਾ ਡਿਜ਼ਾਇਨ ਬਣਾ ਕੇ ਜੇਬ ਦੇ ਇੰਨੇ ਘਟਾ ਦੇਣੇ ਆ ਅਤੇ ਫਿਰ ਥੱਲੇ ਚੱਕ ਕੇ ਨਾਲ ਲਾ ਲੈਣੇ। ਇਹ ਮੇਰੀ ਵੀਡੀਓ ਪਾਈ ਹੋਈ ਹੈ ਅਤੇ ਆਹ ਮੇਰੀ ਵੀਡੀਓ ਬਣੀ ਬਣਾਈ ਡਿਲੀਟ ਹੋ ਗਈ ਸੀ। ਜਦੋਂ ਮੈਂ ਆਹ ਪਾਸਾ ਇੱਥੋਂ ਤੱਕ ਕਰਾਂਗੀ ਉਦੋਂ ਵੀਡੀਓ ਪਾਉਂਗੀ। ਅਤੇ ਇਹ ਵਿੱਚੋਂ ਇਹਦੀ ਵੀ ਪਾਈ ਹੋਈ ਹੈ ਮੋਢੇ ਦੀ, ਅਤੇ ਫਿਰ ਮੈਂ ਪਿਛਲੇ ਪਾਸੇ ਦੱਸੂਗੀ। ਚਲੋ ਜੀ, ਆਪਾਂ ਅਗਲੀ ਵੀਡੀਓ ਜੋੜਾਂਗੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਪ ਸਭ ਦਾ ਸਾਡੇ ਚੈਨਲ 'ਤੇ ਸਵਾਗਤ ਹੈ। ਅਤੇ ਅਸੀਂ ਆ ਨਾ ਵੀ ਜਾਕਟ ਦੀ ਬੁਣਤੀ ਦੱਸੀ ਸੀ ਅਤੇ ਇੱਕ ਭੈਣ ਦਾ ਕਮੈਂਟ ਆਇਆ ਸੀ ਕਿ ਮੈਨੂੰ ਤੁਸੀਂ ਬਲੈਕ ਕਲਰ 'ਚ ਦੱਸਦੇ ਅਤੇ ਮੈਨੂੰ ਸਮਝ ਨਹੀਂ ਲੱਗੀ, ਅਤੇ ਅਸੀਂ ਇਸ ਕਰਕੇ ਇਹ ਬੁਣਤੀ ਦੁਬਾਰਾ ਦੱਸਦੇ ਹਾਂ। ਦੇਖੋ, ਅਸੀਂ ਪਹਿਲਾਂ ਇਸ 'ਤੇ ਇਹ ਬੁਣਤੀ ਦੱਸੀ ਸੀਗੀ ਅਤੇ ਉਹ ਕਹਿੰਦੀ ਮੈਨੂੰ ਸਮਝ ਨਹੀਂ ਲੱਗੀ ਗੀ, ਅਤੇ ਮੈਂ ਇਸ ਕਰਕੇ ਦੁਬਾਰਾ ਦੱਸਦੀ ਹਾਂ। ਹੁਣ ਹੋਰ ਕਲਰ ਦੀ ਪੱਛਮ 'ਤੇ ਦੱਸਦੀ ਹਾਂ ਤੁਹਾਨੂੰ। ਅਤੇ ਮੈਂ ਵੀ ਥੋੜ੍ਹਾ ਜਿਹਾ ਵੀ ਇੰਨੇ ਕੁੰਡੇ ਪਾਏ ਆ। ਦੇਖੋ, ਇਹ ਡਿਜ਼ਾਇਨ ਦੇ ਕੁੰਡੇ 10 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪੈਣਗੇ ਡਿਜ਼ਾਇਨ ਦੇ। ਇੱਕ ਡੱਬੀ 10 ਕੁੰਡਿਆਂ ਦੀ ਹੈ, ਜਿਵੇਂ ਇੱਕ ਆਹ ਜੀ 'ਤੇ ਜਾਲੀ ਬਣੂਗੀ, ਇੱਕ ਇਹ ਅਤੇ 9 ਇਹ ਹੈ, 10 ਹੋ ਜਾਂਦੇ ਆ। ਇਹ 9 ਹੀ ਹੈ ਜਿੱਥੇ ਘਟਣਗੇ ਅਤੇ ਇੱਕ ਹੀ ਹੈ। ਅਤੇ ਆਪਾਂ ਇੱਕ ਇੰਨੇ ਆਹ ਕੁੰਡੇ ਪਾਏ ਆ ਅਤੇ ਅੱਧੀ ਡੱਬੀ ਆਹ ਪਾਈ ਹੈ, ਬਸ ਇੰਨੇ ਹੀ ਪਾਏ ਆ। ਪਹਿਲਾਂ ਤੁਸੀਂ ਐਂ ਬਣਾ ਸਕਦੇ ਹੋ, ਉਸੇ ਤੋਂ ਹੀ ਅੱਗੇ ਤੇ ਅੱਗੇ ਬਣੀ ਜਾਣਗੇ। ਕੁੰਡਿਆਂ ਦੇ 10 ਦੇ ਹਿਸਾਬ ਨਾਲ ਕੁੰਡੇ ਪੈਣੇ ਆ, ਬਾਕੀ 2 ਕੁੰਡੇ ਵੱਧ ਰੱਖਣੇ ਆ। ਅਤੇ ਉਹ ਤੁਹਾਡੇ ਡਿਜ਼ਾਇਨ ਦੇ ਹਿਸਾਬ ਨਾਲ ਆ ਵੀ ਵੱਧ ਘੱਟ ਤਾਂ ਵੀ ਜੇ ਤੁਹਾਡੇ ਕੁੰਡੇ ਵੱਧ ਆ ਤਾਂ ਤੁਸੀਂ ਪਾਸੇ ਵੱਧ ਵੀ ਰੱਖ ਸਕਦੇ ਹੋ। ਫੱਟੀ ਵਾਲੇ ਪਾਸੇ ਵੀ ਜਾਕਟ ਬਣਾਉਣੀ, ਇੱਧਰ ਫੱਟੀ ਰੱਖਣੀ, ਆਪਾਂ ਨਹੀਂ ਫੱਟੀ ਰੱਖਣੀ। ਅਤੇ ਤੁਸੀਂ ਫੱਟੀ ਦੇ ਕੁੰਡੇ ਮੈਂ 9 ਰੱਖੇ ਆ, ਕਾਲੀ ਜਿਹੜੀ ਜਾਕਟ ਬਣਦੀ ਉਹਦੇ ਮੈਂ 9 ਕੁੰਡੇ ਰੱਖੇ ਆ। ਫੱਟੀ ਵਾਲੇ ਤੁਸੀਂ 9 ਕੁੰਡੇ, ਇਸ ਤਰ੍ਹਾਂ ਹੀ ਫੱਟੀ ਬਣਾਉਣੀ ਹੈ। ਦੇਖੋ, ਇਹ ਤਾਂ ਸਾਰਿਆਂ ਨੂੰ ਆਉਂਦਾ ਹੀ ਹੁੰਦਾ ਇੰਨਾ ਕੁ ਤਾਂ। ਅਤੇ ਇਹ 9 ਕੁੰਡੇ ਆਪਾਂ ਫੱਟੀ ਦੇ ਰੱਖੇ ਆ, ਬਾਕੀ ਇੱਕ ਕੁੰਡਾ ਇਹਦੇ ਨਾਲ ਆਪਾਂ ਰੱਖਣਾ ਹੁੰਦਾ। ਦੇਖੋ, ਜਿਹੜਾ ਆਪਾਂ ਫੱਟੀ ਤੋਂ ਬਿਨਾਂ ਆਪਾਂ ਬਣਾਉਣੇ ਆ ਅਤੇ ਪਹਿਲਾਂ ਜਿਹੜਾ ਕੁੰਡਾ ਆਪਾਂ ਰੱਖਣਾ ਫੱਟੀ ਦੇ ਨਾਲ ਇੱਕ ਆਹ ਕੁੰਡਾ ਸਿੱਧਾ ਜ਼ਰੂਰ ਬੁਣਨਾ ਤੁਸੀਂ। ਫੱਟੀ ਦੇ ਜਿੰਨੇ ਵੀ ਤੁਸੀਂ ਕੁੰਡੇ ਰੱਖਦੇ ਹੋ ਉਨੇ ਰੱਖ ਕੇ ਫਿਰ ਇੱਕ ਕੁੰਡਾ ਸਿੱਧਾ ਜ਼ਰੂਰ ਬੁਣਨਾ ਅਤੇ ਇੱਕ ਫੇਰ ਆਪਾਂ ਸਿੱਧਾ ਬੁਣ ਲੈਣਾ। ਦੇਖੋ, ਅਤੇ ਹੁਣ ਆਪਾਂ ਧਾਗਾ ਆਪਦੇ ਕੰਨੀ ਕਰਕੇ ਅਤੇ ਜਾਲੀ ਬਣਾਉਣੀ ਹੈ, ਕੁੰਡਾ ਸਿੱਧਾ ਬੁਣ ਲੈਣਾ। ਇੱਥੇ ਆਪਣੀ ਜਾਲੀ ਬਣ ਗਈ ਹੈ ਅਤੇ ਇੱਕ ਕੁੰਡਾ ਸਿੱਧਾ ਬੁਣ ਲਿਆ। ਹੁਣ 2 ਹੋਰ ਸਿੱਧੇ ਬੁਣਨੇ ਆਪਾਂ ਇੱਥੇ, 2 ਕੁੰਡੇ ਸਿੱਧੇ, 3 ਕੁੰਡੇ ਹੋ ਗਏ। ਆ ਜਾਲੀ ਤਾਂ ਇੱਧਰ ਆ ਗਈ ਇਸ ਕੁੰਡੇ ਨਾਲ, ਆ 3 ਕੁੰਡੇ ਹੋ ਗਏ। ਅਤੇ ਹੁਣ ਆਪਾਂ ਇੱਥੇ ਤਿੰਨਾਂ ਤੋਂ ਇੱਕ ਬਣਾਉਣਾ, ਇੱਕ ਤਾਂ ਆਪਣੇ ਇੱਧਰ ਜਾਲੀ ਵਾਲਾ ਵੱਧ ਗਿਆ। ਦੇਖੋ, 2 ਕੁੰਡਿਆਂ 'ਚ ਆਪਾਂ ਇੱਧਰੋਂ ਸਲਾਈ ਪਾ ਕੇ 2 ਕੁੰਡਿਆਂ ਨੂੰ ਅਤੇ ਆਪਾਂ ਲੱਦ ਲਿਆ। ਦੇਖੋ, ਅਤੇ ਇੱਕ ਆਹ ਕੁੰਡਾ ਲਾ ਲੈਣਾ ਨਾਲ। ਦੇਖੋ, ਤਿੰਨਾਂ ਦਾ ਆਪਾਂ ਇੱਕ ਬਣਾਉਣਾ, 3 ਕੁੰਡੇ ਆਪਾਂ ਸਿੱਧੇ ਬੁਣਨੇ।
ਇਹ ਆਪਣੇ 7 ਕੁੰਡੇ ਹੋ ਗਏ ਆ ਤੇ 2 ਆਪਣੇ ਘੱਟ ਗਏ ਆ ਤੇ ਇੱਕ ਆਹ ਵੱਧ ਗਿਆ ਇੱਧਰੋਂ। ਤੇ ਹੁਣ ਇੱਥੇ ਜਾਲੀ ਬਣੂਗੀ। ਦੇਖੋ, ਇੱਕ ਇੱਧਰ ਆਪਾਂ ਸਿੱਧਾ ਕੁੰਡਾ ਬੁਣਿਆ ਤੇ ਇੱਕ ਜਾਲੀ ਬਣਾਈ ਤੇ 3 ਕੁੰਡੇ ਆਪਾਂ ਆਹ ਬੁਣੇ ਤੇ ਫਿਰ ਤਿੰਨਾਂ ਤੋਂ ਇੱਕ ਬਣਾਇਆ, 3 ਇਹ ਬੁਣੇ ਤੇ ਇੱਕ ਆਹ ਜਾਲੀ ਬਣਾਈ ਇੱਧਰ। ਇਹ 10 ਕੁੰਡੇ ਹੋ ਗਏ ਇੱਥੋਂ ਤੱਕਰ। ਤੇ ਹੁਣ ਆਪਣੀ ਇੱਕ ਜਾਲੀ ਹੋਰ ਬਣੂਗੀ। ਦੇਖੋ, ਜਿਹੜੇ ਆਪਣਾ ਇੱਥੇ ਤਿੰਨਾਂ ਤੋਂ ਇੱਕ ਬਣਿਆ, ਇੱਕ ਇੱਧਰ ਜਾਲੀ ਬਣ ਗਈ, ਇੱਕ ਇੱਧਰ, ਇਹ ਪੂਰਾ ਹੋ ਗਿਆ। ਜਿਹੜੀ ਆਹ ਜਾਲੀ ਬਣੀ ਹੈ ਇਹਦਾ ਇੱਧਰ ਕੁੰਡਾ ਘਟੂਗਾ। ਦੇਖੋ, ਇੱਕ ਕੁੰਡਾ ਬੁਣ ਲਿਆ, ਜਾਲੀ ਬਣਾ ਲਈ ਤੇ ਇੱਕ ਦੋ ਕੁੰਡੇ ਹੋਰ ਬੁਣਨੇ ਆਪਾਂ। ਦੇਖੋ, ਤੇ ਹੁਣ ਆਪਾਂ ਸਿੱਧੇ ਪਾਸੇ ਸਿਲਾਈ ਪਾ ਕੇ 2 ਤੋਂ 1 ਬਣਾਉਣਾ। ਇੱਥੇ ਆਪਾਂ ਇੱਕ ਪਾਸੇ ਹੀ ਜਾਲੀ ਬਣਾਈ ਹੈ, 2 ਤੋਂ 1 ਹੀ ਬਣੂਗਾ। ਜੇ ਆਪਾਂ ਅੱਗੇ ਬੁਣਾਂਗੇ, ਜਿਵੇਂ ਅੱਗੇ ਦੀ ਅੱਗੇ ਜਿਵੇਂ ਇੰਨਾ ਬੁਣਾਂਗੇ, ਤਾਂ ਫਿਰ ਆਪਾਂ ਨੂੰ ਤਿੰਨਾਂ ਤੋਂ ਇੱਕ ਬਣਾਉਣਾ ਪਊਗਾ ਇੱਥੇ। ਤੇ ਹੁਣ ਆਪਾਂ 2 ਤੋਂ 1 ਬਣਾਇਆ ਕਿ ਇੱਧਰ ਇੱਕ ਜਾਲੀ ਬਣਾਈ ਆਪਾਂ। ਇੱਕ ਜਾਲੀ ਜਿਹੜੀ ਇੱਧਰ ਬਣਾਈ ਉਹਦਾ ਇੱਧਰ ਘੱਟ ਗਿਆ, ਜਿਹੜੀ ਆ ਇੱਕ ਜਾਲੀ ਬਣਾਈ ਹੈ ਉਹਦਾ ਇੱਧਰ ਘਟਿਆ। ਤੇ ਜੇ ਆਪਾਂ ਅੱਗੇ ਜਾਕਟ ਦੇ ਜਿੰਨੇ ਵੀ ਡਿਜ਼ਾਈਨ ਬਣਾਉਣੇ ਆ, ਫਿਰ ਆਪਾਂ ਨੂੰ ਤਿੰਨਾਂ ਤੋਂ ਇੱਕ ਬਣਾਉਣਾ ਪਊਗਾ, ਸਿਰੇ 'ਤੇ ਆਪਾਂ ਨੂੰ 2 ਤੋਂ 1 ਬਣਾਉਣਾ ਪਊਗਾ। ਠੀਕ ਹੈ, ਬਹੁਤ ਹੀ ਸੌਖਾ ਡਿਜ਼ਾਈਨ ਹੈ, ਹਰੇਕ ਭੈਣੀ ਬਣਾ ਸਕਦੀ ਹੈ ਇਸ ਡਿਜ਼ਾਈਨ ਨੂੰ। ਇੱਧਰ ਆਪਣੇ ਜਿਹੜੇ 9 ਆਪਾਂ ਕੁੰਡੇ ਰੱਖੇ ਸੀਗੇ, ਇਹਨਾਂ ਤੋਂ ਆਪਣੇ ਘਟੀ ਜਾਣੇ ਆ, ਉੱਧਰ ਜਾਲੀ ਨਾਲ ਵਧੀ ਜਾਣੇ ਆ। ਡਿਜ਼ਾਈਨ ਤਾਂ ਮੈਂ ਪਹਿਲਾਂ ਦੱਸਿਆ ਹੀ ਸੀਗਾ, ਕਹਿੰਦੇ ਵੀ ਕਾਲੇ ਰੰਗ 'ਤੇ ਸਾਨੂੰ ਸਮਝ ਨਹੀਂ ਆਈ, ਇਸ ਕਰਕੇ ਮੈਂ ਦੁਬਾਰੇ ਵੀਡੀਓ ਬਣਾਉਣੀ ਹੈ। ਮੈਂ ਕਮੈਂਟ ਆਏ ਸੀਗੇ 2-3 ਵੀ ਇਹ ਬੁਣਤੀ ਦੇ ਵੀ ਸਾਨੂੰ ਬੁਣਤੀ ਦੱਸੋ, ਅਤੇ ਮੈਂ ਉੱਦਣ ਕਾਲੀ ਵੀ ਜਾਕਟ ਲਾਈ ਸੀ, ਉਸੇ 'ਚ ਹੀ ਪਾਉਣੀ ਸੀਗੀ ਇਹ, ਅਤੇ ਫਿਰ ਮੈਂ ਉਹ 'ਤੇ ਦੱਸਤੀ, ਉਹ 'ਤੇ ਨਹੀਂ ਸਮਝ ਆਈ। ਹੁਣ ਮੈਂ ਕਿਹਾ ਚੱਲ ਇੱਕ ਵਾਰੀ ਹੋਰ ਦੱਸ ਦਿੰਦੀ ਹਾਂ, ਟਾਈਮ ਤਾਂ ਮੇਰੇ ਕੋਲ ਹੈ ਹੀ ਨਹੀਂ ਸੀਗਾ। ਮੈਂ ਕਿਹਾ ਥੋੜ੍ਹੇ ਜਿਹੇ ਕੁੰਡੇ ਪਾ ਕੇ ਚੱਲ ਆਪਾਂ ਦੱਸ ਦਿੰਦੇ ਹਾਂ। ਉਹ ਜਾਕਟ 'ਤੇ ਤਾਂ ਮੈਂ ਸਾਰੀ ਜਾਕਟ 'ਤੇ ਵੀ ਕਾਲੀ 'ਤੇ ਤਾਂ ਮੈਂ ਵੀ ਸਮਝ ਆ ਜੂਗੀ ਸਾਰੀ ਜਾਕਟ ਵੀ ਆਪਾਂ ਜਾਕਟ ਹੀ ਬਣਾਉਣੀ ਸੀ ਕਾਲੀ, ਤਾਂ ਮੈਂ ਕਾਲੀ 'ਤੇ ਦੱਸਤੀ। ਦੇਖੋ, ਇਹ ਕੁੰਡਾ ਤਾਂ ਆਪਾਂ ਸਿੱਧਾ ਬੁਣਿਆ ਸੀ, ਜਿਹੜਾ ਜਾਲੀ ਵਾਲਾ ਉਹ ਵੀ ਸਿੱਧਾ ਬੁਣਿਆ ਜਾਊਗਾ ਇੱਧਰ। ਹੁਣ ਜਾਲੀ ਬਣੂਗੀ। ਦੇਖੋ, ਇੱਕ ਕੁੰਡਾ ਬੁਣਿਆ ਗਿਆ ਤੇ ਇੱਕ ਹੋਰ ਬੁਣਨਾ ਆਪਾਂ। ਪਹਿਲਾਂ 3 ਬੁਣੇ ਸੀ, ਹੁਣ 2 ਹੈ। ਤੇ ਆਹ ਜਿਹੜਾ ਆਪਾਂ ਕੁੰਡਾ ਆਹ ਸੀ, ਇੱਥੋਂ ਆਪਾਂ ਸਿਲਾਈ ਪਾਉਣੀ ਹੈ। ਦੇਖੋ, ਆਹ 2 ਕੁੰਡਿਆਂ 'ਚ ਤੇ ਇਸ ਲੋਟ ਆਪਣੇ ਕੁੰਡੇ ਲੱਦੇ ਜਾਣਗੇ ਤੇ ਇੱਕ ਕੁੰਡਾ ਇੱਧਰੋਂ ਹੋਰ ਰਲਾ ਲੈਣਾ। ਦੇਖੋ, 3 ਕੁੰਡੇ, ਇਹ ਆਪਣੇ 3 ਕੁੰਡੇ ਹੋ ਗਏ ਆ, ਤਿੰਨਾਂ ਤੋਂ ਇੱਕ ਬਣਿਆ। ਹੁਣ 2 ਕੁੰਡੇ ਸਿੱਧੇ, ਹੁਣ ਫਿਰ ਆਪਣੀ ਇੱਧਰ ਜਾਲੀ ਬਣੂਗੀ। ਇਹ 3 ਹੋ ਜਾਣਗੇ ਜਾਲੀ ਵਾਲੇ, ਇੱਕ ਤੇ ਇੱਕ ਆਹ ਸਿੱਧਾ ਬਣਿਆ ਸੀ ਤੇ ਇੱਕ ਆਹ ਜਾਲੀ ਵਾਲਾ। ਦੇਖੋ, ਇੱਧਰ ਵਧੀ ਜਾਂਦੇ, ਇੱਧਰ ਘਟੀ ਜਾਂਦੇ ਆ। ਇੱਥੇ ਫਿਰ ਜਾਲੀ ਬਣ ਜੂਗੀ ਆਪਣੀ। ਇੱਥੇ ਆਪਾਂ 2 ਕੁੰਡੇ ਬੁਣਨੇ, ਇੱਕ ਤੇ 2, ਤੇ ਹੁਣ ਆਪਾਂ 2 ਤੋਂ 1 ਬਣਾਉਣਾ।
ਉਲਟੀ ਸਲਾਈਆਂ ਉਲਟੀਆਂ ਪੈਣਗੀਆਂ, ਉਹ ਆਪਾਂ ਪਾ ਲੈਂਦੇ ਹਾਂ। ਚੌਥੀ ਸਿਲਾਈ ਆਪਣੀ ਉਲਟੀ ਪੈ ਗਈ, ਹੁਣ ਪੰਜਵੀਂ ਸਿਲਾਈ ਆਪਣੀ ਸਿੱਧੇ ਪਾਸਿਓਂ। ਫੱਟੀ ਤੁਸੀਂ ਰੱਖਣੀ ਰੱਖਣੀ, ਫੱਟੀ 'ਚ ਪਾਉਣਾ। ਜੇ ਤੁਸੀਂ ਕੋਟੀ ਸਵੈਟਰ 'ਚ ਡਿਜ਼ਾਈਨ ਪਾਉਣਾ ਇਹ ਜਾਂ ਬਲਾਊਜ਼ 'ਚ ਪਾਉਣਾ, ਫਿਰ ਫੱਟੀ ਨਹੀਂ ਰਹਿੰਦੀ ਗੀ, ਫਿਰ ਇਸੇ ਤਰ੍ਹਾਂ ਹੀ ਡਿਜ਼ਾਈਨ ਬਣੂਗਾ। ਹੁਣ ਆਪਾਂ ਇੱਥੇ ਜਾਲੀ ਬਣਾਉਣੀ, ਇੱਕ ਕੁੰਡਾ ਬੁਣਨਾ। ਅੱਗੇ ਪਹਿਲਾਂ ਆਪਾਂ ਤਿੰਨ ਬੁਣੇ ਸੀ, ਫਿਰ ਦੋ, ਫਿਰ ਹੁਣ ਇਹ ਪੰਜਵੀਂ ਸਿਲਾਈ 'ਚ ਆਪਾਂ ਇੱਕ ਕੁੰਡਾ ਬੁਣਿਆ ਅਤੇ ਇੱਥੇ ਆਪਣੇ ਦੋ ਤੋਂ ਇੱਕ ਬਣਨਗੇ। ਦੇਖੋ, ਇੱਧਰੋਂ ਸਿਲਾਈ ਇਸ ਤਰ੍ਹਾਂ ਪਾਉਣੀ ਹੈ। ਅਤੇ ਦੋ ਤਿੰਨਾਂ ਤੋਂ ਇੱਕ ਬਣ ਜਾਣਾ। ਦੇਖੋ, ਇੱਕ ਕੁੰਡਾ ਬੁਣਨਾ। ਦੇਖੋ, ਹੁਣ ਆਪਣੇ ਤਿੰਨ ਹੀ ਰਹਿ ਗਏ ਇੱਧਰ, ਇੱਥੇ ਜਾਲੀ ਬਣ ਜਾਣੀ। ਦੇਖੋ, ਜਿਹੜੇ ਜਾਲੀਆਂ ਵਾਲੇ ਆ ਉਹ ਇੱਥੇ ਸਿੱਧਾ ਬੁਣੀ ਜਾਣਗੇ, ਵਧੀ ਜਾਣਗੇ ਇਸ ਪਾਸੇ। ਉਲਟੀਆਂ ਸਲਾਈਆਂ ਸਾਰੀਆਂ ਉਸੇ ਤਰ੍ਹਾਂ ਹੀ ਪੈਣਗੀਆਂ। ਦੇਖੋ, ਇੱਕ ਕੁੰਡਾ ਬੁਣ ਲਿਆ ਅਤੇ ਇੱਕ ਆਪਾਂ ਦੋ ਤੋਂ ਇੱਕ ਬਣਾਤਾ। ਦੇਖੋ, ਇੱਕ ਆਪਾਂ ਬੁਣਨਾ। ਉਲਟੀ ਸਿਲਾਈ ਆਪਣੀ ਛੇਵੀਂ ਹੈ। ਹੁਣ ਆਪਣੀ ਸੱਤਵੀਂ ਸਿਲਾਈ ਹੈ। ਦੇਖੋ, ਇਸ ਸਿਲਾਈ 'ਤੇ ਆਪਣਾ ਡਿਜ਼ਾਈਨ ਪੂਰਾ ਹੋ ਜਾਊਗਾ। ਅਗਲੀ ਸਿਲਾਈ ਅੱਠਵੀਂ ਆਪਣੀ ਸਿੱਧੀ ਬਣੂ। ਦੇਖੋ, ਹੁਣ ਆਪਾਂ ਕੁੰਡਾ ਨਹੀਂ ਸਿੱਧਾ ਬੁਣਨਾ, ਹੁਣ ਆਪਾਂ ਤਿੰਨਾਂ ਤੋਂ ਇੱਕ ਹੀ ਬਣਾਉਣਾ। ਦੇਖੋ, ਇੱਧਰੋਂ ਸਿਲਾਈ ਪਾਈ ਦੋਵਾਂ 'ਚ ਅਤੇ ਇਸ ਪਾਸੇ ਆਪਾਂ ਲਿਆਂਦੀ ਅਤੇ ਇੱਧਰ ਆਪਾਂ ਤਿੰਨਾਂ ਤੋਂ ਇੱਕ ਬਣਾਇਆ। ਦੇਖੋ, ਇੱਥੇ ਜਾਲੀ ਬਣ ਜੂਗੀ। ਅਤੇ ਹੁਣ ਆਪਾਂ ਧਾਗਾ ਆਪਦੇ ਕੰਨੀ ਕਰਕੇ ਜਾਲੀ ਬਣਾ ਲੈਂਦੇ ਹਾਂ ਅਤੇ ਇੱਕ ਕੁੰਡਾ ਰਹਿ ਗਿਆ ਆਪਣਾ। ਇਹ ਆਪਣੀਆਂ ਚਾਰ ਜਾਲੀਆਂ ਬਣ ਗਈਆਂ ਅਤੇ ਅੱਠਵੀਂ ਆਪਣੀ ਉਲਟੀ ਸਿਲਾਈ ਬਣੂਗੀ, ਇੱਕ ਡਿਜ਼ਾਈਨ ਆਪਣਾ ਪੂਰਾ ਹੋ ਜਾਊਗਾ। ਹੁਣ ਆਪਣਾ ਇੱਧਰੋਂ ਵੀ ਕੋਈ ਕੁੰਡਾ ਨਹੀਂ ਬਣਨਾ, ਨਾ ਜਾਲੀ ਬਣੂਗੀ, ਨਾ ਦੋ ਤੋਂ ਇੱਕ ਬਣੂਗਾ। ਦੇਖੋ, ਅਤੇ ਅੱਠਵੀਂ ਸਿਲਾਈ ਆਪਾਂ ਉਲਟੀ ਪਾਉਣੀ ਹੈ। ਦੇਖੋ ਜੀ, ਆਪਣੀਆਂ ਅੱਠ ਸਿਲਾਈਆਂ ਪੈ ਗਈਆਂ ਅਤੇ ਹੁਣ ਆਪਣੀਆਂ ਆਹ ਦੋ ਸਿਲਾਈਆਂ ਪੈਣੀਆਂ। ਦੇਖੋ, ਆਹ ਵਾਲੀਆਂ ਤੇ ਆਪਾਂ ਬਣਾ ਲੈਂਦੇ ਹਾਂ ਦੋ ਸਿਲਾਈਆਂ। ਇਹ ਇੱਧਰੋਂ ਆਪਣੀ ਹੁਣ ਜਦੋਂ ਆਪਾਂ ਜਾਕਟ ਬੁਣਨੀ ਆ, ਸਿੱਧਾ ਬੁਣਨਾ, ਤੇ ਹੁਣ ਆਪਾਂ ਉਲਟਾ ਹੀ ਬੁਣਾਂਗੇ। ਦੇਖੋ, ਜਦੋਂ ਆਪਾਂ ਜਾਕਟ ਬਣਾਂਗੇ, ਫੱਟੀ ਨਾਲ ਇੱਕ ਕੁੰਡਾ ਸਿੱਧਾ ਬੁਣਨਾ ਅਤੇ ਫੇਰ ਆਪਾਂ ਉਲਟੀ ਸਿਲਾਈ ਪਾਉਣੀ ਹੈ। ਦੇਖੋ, ਇਹ ਉਲਟੀ ਬਣੂਗੀ ਸਿੱਧੇ ਪਾਸਿਓਂ। ਇਹ ਆਪਣੀ ਨੌਵੀਂ ਸਿਲਾਈ ਹੈ। ਦੇਖੋ, ਆਪਣੀ ਨੌਵੀਂ ਸਿਲਾਈ ਪੈ ਗਈ ਹੈ ਸਿੱਧੇ ਪਾਸਿਓਂ, ਹੁਣ ਆਪਣੀ ਉਲਟੇ ਪਾਸਿਓਂ ਉਲਟੀ ਪਊਗੀ ਇਹ 10ਵੀਂ ਸਿਲਾਈ।
ਇਹ ਬਣਾ ਲੈਂਦੇ ਹਾਂ। ਹੁਣ ਆਪਣੀ 11ਵੀਂ ਸਿਲਾਈ ਹੈ ਸਿੱਧੇ ਪਾਸਿਓਂ, ਤੇ ਇਹ ਵੀ ਉਲਟੀ ਪਊਗੀ 11ਵੀਂ ਸਿਲਾਈ, ਇਹ ਬਣਾ ਲੈਂਦੇ ਆਪਾਂ। ਤੇ ਫਿਰ ਆਪਾਂ 12ਵੀਂ ਉਲਟੇ ਪਾਸਿਓਂ ਉਲਟੀ ਬਣਾ ਕੇ ਫਿਰ ਤੁਹਾਨੂੰ 13ਵੀਂ ਸਿਲਾਈ 'ਤੇ ਆਪਾਂ ਦੱਸਾਂਗੇ। ਦੇਖੋ ਜੀ, ਆਪਾਂ ਉਲਟੇ ਪਾਸਿਓਂ ਪਾ ਲਈ ਇਹ 12ਵੀਂ ਸਿਲਾਈ, ਤੇ ਹੁਣ ਆਪਣੀ 13ਵੀਂ ਸਿਲਾਈ ਹੈ ਸਿੱਧੇ ਪਾਸਿਓਂ। ਤੇ ਹੁਣ ਆਪਣਾ ਇਹ ਡਿਜ਼ਾਈਨ ਦੇਖੋ, ਡਿਜ਼ਾਈਨ ਉਹੀ ਪਊਗਾ ਆਹ ਵਾਲਾ ਹੀ, ਤੇ ਬਦਲਿਆ ਜਾਊਗਾ। ਜਿੱਥੇ ਇਹ ਆਪਾਂ ਘਟਾਉਂਦੇ ਸੀਗੇ ਇੱਥੇ ਤਾਂ ਜਾਲੀ ਬਣੂਗੀ, ਤੇ ਇੱਥੇ ਆਪਾਂ ਵਧਾਉਂਦੇ ਸੀ ਇੱਥੇ ਆਪਣਾ ਘਟੂਗਾ ਇੱਧਰ, ਉਹੀ ਡਿਜ਼ਾਈਨ ਹੈ। ਤੇ ਥੋੜ੍ਹਾ ਜਿਹਾ ਵੀ ਇਹ ਉਲਟ ਹੋ ਕੇ ਚੱਲੂਗਾ ਡਿਜ਼ਾਈਨ, ਇਹ ਵੀ ਸ਼ੁਰੂ ਹੋਊਗਾ। ਤੇ ਇਹ ਤੁਹਾਨੂੰ ਦੱਸ ਦਿੰਦੇ ਹਾਂ, ਪਹਿਲਾਂ ਆਪਾਂ ਇਹ 'ਤੇ ਜਾਲੀ ਬਣਾਈ ਸੀ ਇੱਥੇ, ਹੁਣ ਆਪਣਾ ਇੱਥੇ ਘਟੂਗਾ, ਠੀਕ ਆ। ਦੋ ਸਲਾਈਆਂ ਪਾ ਕੇ, ਦੋ ਦੋ ਸਲਾਈਆਂ ਪੈਣਗੀਆਂ, ਤੇ ਚਾਰ ਡਿਜ਼ਾਈਨ ਬਣ ਕੇ ਇਹਦੀ ਜੇਬ ਰੱਖੀ ਜਾਊਗੀ। ਹੁਣ ਤੁਹਾਨੂੰ ਦੱਸ ਦਿੰਦੇ ਹਾਂ ਇੱਕ ਸਿਲਾਈ ਦਾ, ਤੇ ਫਿਰ ਤੁਹਾਨੂੰ ਅੱਗੇ ਆਪ ਹੀ ਪਤਾ ਲੱਗ ਜਾਊਗਾ। ਪਹਿਲਾਂ ਅਸੀਂ ਦੱਸਿਆ ਹੋਇਆ ਵੀਡੀਓ 'ਚ, ਤੇ ਤੁਸੀਂ ਉਸ 'ਤੇ ਵੀ ਵੇਖ ਸਕਦੇ ਹੋ ਜਾ ਕੇ। ਦੇਖੋ, ਇੱਕ ਕੁੰਡਾ ਆਪਾਂ ਇਹ ਸਿੱਧਾ ਬੁਣਨਾ, ਫਿਰ ਵੀਡੀਓ ਬੜੀ ਲੰਮੀ ਹੋ ਜਾਂਦੀ ਹੈ ਇਸ ਕਰਕੇ। ਤੇ ਹੁਣ ਆਪਾਂ ਧਾਗਾ ਲੱਦ ਲੈਣਾ। ਦੇਖੋ, ਇੱਥੋਂ ਆਪਾਂ ਦੋ ਦਾ ਇੱਕ ਬਣਾਉਣਾ। ਪਹਿਲਾਂ ਆਪਾਂ ਜਦੋਂ ਪਹਿਲੀ ਸਿਲਾਈ 'ਤੇ ਸ਼ੁਰੂ ਕੀਤਾ ਸੀ ਡਿਜ਼ਾਈਨ, ਉਦੋਂ ਆਪਾਂ ਜਾਲੀ ਬਣਾਈ ਸੀ। ਹੁਣ ਆਪਾਂ ਦੋ ਦਾ ਇੱਕ ਬਣਾਉਣਾ ਦੇਖੋ। ਤੇ ਹੁਣ ਆਪਾਂ ਇੱਥੇ ਤਿੰਨ ਕੁੰਡੇ ਬੁਣਨੇ ਆ, ਚਾਰ ਕੁੰਡੇ ਬੁਣਨੇ ਆਪਾਂ। ਤੇ ਆਹ ਆ ਗਈ ਆਪਣੀ ਜਿਹੜਾ ਆਪਾਂ ਘਟਾਉਂਦੇ ਸੀ, ਇਹ 'ਤੇ ਜਾਲੀ ਬਣੂਗੀ ਦੇਖੋ। ਤੇ ਇੱਕ ਜਾਲੀ ਆਪਣੀ ਇੱਧਰ ਬਣੂਗੀ ਦੇਖੋ। ਹੁਣ ਆਪਾਂ ਤਿੰਨ ਕੁੰਡੇ ਬੁਣਨੇ ਆ, ਤਿੰਨ ਕੁੰਡੇ ਬੁਣ ਲਿਆ ਜਾਲੀ ਬਣਾ ਕੇ। ਹੁਣ ਆਪਣਾ ਇੱਥੇ ਦੋ ਦਾ ਇੱਕ, ਤਿੰਨਾਂ ਤੋਂ ਇੱਕ ਬਣੂਗਾ ਦੇਖੋ। ਥੋੜ੍ਹੀ ਜਿਹੀ ਮੇਰੇ ਕੈਮਰੇ 'ਚ ਫੋਟੋ ਸਾਫ਼ ਨਹੀਂ ਆਉਂਦੀ, ਫਿੱਕੀ ਜਿਹੀ ਆਉਂਦੀ ਹੈ। ਤੇ ਹੁਣ ਆਪਾਂ ਤਿੰਨ ਬੁਣਨੇ ਆ ਦੇਖੋ। ਹੁਣ ਆਪਣੀ ਇੱਥੇ ਜਾਲੀ ਬਣੂਗੀ ਤੇ ਇੱਕ ਕੁੰਡਾ ਸਿੱਧਾ। ਦੇਖੋ, ਇਹ ਆਪਣਾ ਡਿਜ਼ਾਈਨ ਇਹੀ ਹੈ, ਤੇ ਥੋੜ੍ਹਾ ਜਿਹਾ ਉਲਟ ਹੋ ਕੇ ਪਰੋਜਿਆ। ਦੇਖੋ, ਜਿਹੜਾ ਆਪਣਾ ਤਿੰਨਾਂ ਦਾ ਇੱਕ ਇੱਥੇ ਬੁਣਿਆ ਸੀਗਾ ਬਣਦਾ ਸੀ, ਉਹ ਹੁਣ ਇੱਥੇ ਬਣਦਾ। ਦੇਖੋ, ਇਹਨੂੰ ਆਪਣਾ ਥੋੜ੍ਹਾ ਕਰਕੇ ਇਹ, ਤੇ ਇੱਧਰ ਆਪਣੇ ਇੱਥੇ ਜਾਲੀ ਸ਼ੁਰੂ ਹੋਈ ਸੀ, ਇੱਥੇ ਆਪਣਾ ਦੋ ਇੱਕ ਬਣਿਆ ਦੋ ਤੋਂ, ਤੇ ਜਿਹੜਾ ਇੱਥੇ ਦੋ ਤੋਂ ਇੱਕ ਬਣਿਆ ਉਹਦੀ ਜਾਲੀ ਬਣ ਗਈ। ਫਿਰ ਜਿਹੜੀ ਆਹ ਜਾਲੀ ਬਣੀ ਆ ਉਹਦਾ ਇੱਥੋਂ ਤਿੰਨਾਂ ਤੋਂ ਇੱਕ ਬਣਿਆ, ਇੱਕ ਇਹ ਤੇ ਇੱਕ ਇੱਧਰ ਜਾਲੀ ਬਣ ਗਈ, ਠੀਕ ਆ। ਕੁੰਡੇ ਬਰਾਬਰ ਹੋ ਜਾਂਦੇ ਆ, ਤੇ ਇਸੇ ਤਰ੍ਹਾਂ ਹੀ ਬਣੂਗਾ। ਉਲਟੇ ਪਾਸਿਓਂ ਆਪਾਂ ਪਾ ਲੈਂਦੇ ਹਾਂ। ਇੱਕ ਸਿਲਾਈ 'ਤੇ ਆਪਾਂ ਦੱਸ ਦਿੰਦੇ ਹਾਂ, ਫਿਰ ਵੀਡੀਓ ਬੜੀ ਲੰਮੀ ਹੋ ਜਾਊਗੀ। ਜਿਵੇਂ ਪਹਿਲਾਂ ਡਿਜ਼ਾਈਨ ਬਣਾਇਆ, ਡਿਜ਼ਾਈਨ ਉਵੇਂ ਬਣੂਗਾ ਦੇਖੋ, ਦੋ ਤੋਂ ਇੱਕ ਬਣੂਗਾ। ਦੇਖੋ, ਇੱਥੇ ਆਪਣੀ ਜਾਲੀ ਬਣੂਗੀ।
ਇੱਥੇ ਆਪਾਂ ਦੋ ਕੁੰਡੇ ਬੁਣਨੇ ਆ, ਇੱਕ ਜਾਲੀ ਬਣ ਗਈ ਤੇ ਇੱਕ ਇਹਤੇ। ਤੇ ਹੁਣ ਆਪਾਂ ਫੇਰ ਹੁਣ ਦੋ ਕੁੰਡੇ ਆਪਾਂ ਸਿੱਧੇ ਬੁਣਨੇ ਆ। ਦੇਖੋ, ਹੁਣ ਜਾਲੀ ਬਣੂਗੀ। ਇਸ ਤਰ੍ਹਾਂ ਹੀ ਡਿਜ਼ਾਈਨ ਬਣੀ ਜਾਊਗਾ ਅੱਗੇ ਦੀ ਅੱਗੇ। ਜੇ ਤੁਸੀਂ ਸਾਰੇ 'ਚ ਬਣਾਉਣਾ, ਜੇ ਐ ਨਹੀਂ ਬਣਾਉਣਾ ਤੇ ਸਾਰੇ 'ਚ ਬਣਾਉਣਾ, ਸਾਰੇ 'ਚ ਵੀ ਤੁਸੀਂ ਇਸੇ ਤਰ੍ਹਾਂ ਹੀ ਬਣਾ ਸਕਦੇ ਹੋ, ਬਾਰਡਰ ਵੀ ਬਣਾ ਸਕਦੇ ਹੋ। ਦੇਖੋ, ਇਸ ਤਰ੍ਹਾਂ ਹੀ ਪਰੁੱਜੂਗਾ। ਪਹਿਲਾਂ ਆਪਾਂ ਇਹ ਬਣਾ ਸ਼ੁਰੂ ਕੀਤਾ ਸੀ, ਹੁਣ ਆਪਣਾ ਆਹ ਸ਼ੁਰੂ ਹੈ, ਫਿਰ ਆਹ ਸ਼ੁਰੂ ਹੋਊਗਾ, ਫਿਰ ਆਹ। ਤੇ ਜੇ ਸਾਰੇ 'ਚ ਪਾਉਣਾ, ਸਾਰੇ 'ਚ ਪਾ ਸਕਦੇ ਹੋ। ਜੇ ਇੰਨਾ ਬਣਾ ਕੇ ਫਿਰ ਉੱਤੇ ਇਹ ਡਿਜ਼ਾਈਨ ਪਾਉਣਾ, ਇਹ ਵੀ ਪਾ ਸਕਦੇ ਹੋ। ਤੇ ਆਪਣੀ ਆਹ ਜੇਬ ਦੀ ਵੀਡੀਓ ਵੀ ਬਣਾਵਾਂਗੇ, ਉਹ ਆਪਾਂ ਕਾਲੀ ਜਾਕਟ 'ਤੇ ਹੀ ਦੱਸਾਂਗੇ ਜੇਬ ਦੀ ਤਾਂ, ਤੇ ਅਗਲੀ ਵੀਡੀਓ 'ਚ ਦੱਸਾਂਗੇ। ਜੇ ਸਾਡੇ ਦੱਸਣ ਦਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਘੰਟੀ ਬਟਨ ਜ਼ਰੂਰ ਦਬਾਇਓ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।